ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਦੋਸਤੋ, ਅੱਜ ਲੱਗੇ ਹਾਂ ਜੀ ਆਪਾਂ ਲਾਈਨਿੰਗ ਵਾਲੇ ਸੂਟ ਨੂੰ ਪਾਈਪਿੰਗ ਲਾਉਣ, ਕਿਉਂਕਿ ਕਾਫੀ ਟਾਈਮ ਤੋਂ ਮੇਰੀਆਂ ਭੈਣਾਂ ਡਿਮਾਂਡਾਂ ਕਰਦੀਆਂ ਸੀਗੀਆਂ ਵੀ ਤੁਸੀਂ ਲਾਈਨਿੰਗ ਵਾਲੇ ਸੂਟ ਨੂੰ ਪਾਈਪਿੰਗ ਲਾਉਣੀ ਦੱਸੋ ਵੀ ਕਿੱਦਾਂ ਲੱਗਦੀ ਹੈ, ਠੀਕ ਹੈ ਜੀ। ਤੇ ਹੁਣ ਲੱਗੇ ਹਾਂ ਜੀ ਆਪਾਂ ਪਾਈਪਿੰਗ ਲਾਉਣ। ਤੇ ਪਾਈਪਿੰਗ ਤੁਸੀਂ ਪਹਿਲਾਂ ਦੇਖੋ, ਫਰੰਟ ਪੱਲਾ ਇਹਦਾ ਫੋਲਡ ਹੋਇਆ ਹੋਇਆ ਹੀ ਹੈ, ਠੀਕ ਹੈ। ਬੈਕ ਪੱਲਾ ਤੁਸੀਂ ਫੋਲਡ ਕਰ ਲੈਣਾ, ਫਰੰਟ ਪੱਲੇ ਦੇ ਜਿੰਨੀ ਲੈਂਥ ਫਰੰਟ ਪੱਲੇ ਦੀ ਹੈ ਉਹਨਾਂ ਤੁਸੀਂ ਫੋਲਡ ਕਰ ਲੈਣਾ, ਠੀਕ ਹੈ ਜੀ। ਫੋਲਡ ਕਰਨ ਤੋਂ ਬਾਅਦ ਤੁਸੀਂ ਚਾਰੇ ਪੱਲੇ ਇੱਦਾਂ ਫੋਲਡ ਕਰ ਲੈਣੇ ਆ, ਠੀਕ ਹੈ ਜੀ। ਫੋਲਡ ਕਰ ਲਏ, ਉਸ ਤੋਂ ਬਾਅਦ ਤੁਸੀਂ ਜਿੰਨਾ ਘੇਰਾ ਰੱਖਣਾ ਹੈ, ਠੀਕ ਹੈ ਜੀ, ਆਪਣਾ ਬਾਈ ਘੇਰਾ ਤਿਆਰ ਹੈ, ਆਪਾਂ ਨੇ ਗਿਆਰਾਂ ਗਿਆਰਾਂ ਇੰਚ ਦੀ ਮਤਲਬ ਇਹ ਜਿਹੜੀ ਨਿਸ਼ਾਨੀ ਹੈ ਲਾਈ ਹੋਈ ਹੈ, ਠੀਕ ਹੈ ਜੀ, ਚਾਰਾਂ ਪੱਲਿਆਂ ਦੇ ਉੱਪਰ, ਠੀਕ ਹੈ। ਇਹ ਨਿਸ਼ਾਨੀ ਤੁਸੀਂ ਪਹਿਲਾਂ ਚਾਰਾਂ ਨੂੰ ਇਹ ਲਾ ਲੈਣੀ ਹੈ, ਠੀਕ ਹੈ। ਜੇ ਤੁਸੀਂ ਸੌਖੇ ਤਰੀਕੇ ਨਾਲ ਕੰਮ ਕਰਨਾ ਚਾਹੁੰਦੇ ਆ ਤਾਂ ਕਰਕੇ ਮੈਂ ਤੁਹਾਨੂੰ ਜਿਹੜਾ ਆਪਣਾ ਤਰੀਕਾ ਉਹ ਦੱਸਣ ਲੱਗੀ ਆ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਪੁੱਠਾ ਕੱਪੜਾ ਰੱਖਣਾ ਜੀ, ਠੀਕ ਆ। ਤੇ ਐਦਾਂ ਰੱਖਣੀ ਆ ਤੁਸੀਂ ਪਾਈਪਿੰਗ, ਸਿੰਗਲ ਪੈਰ ਪਾ ਲੈਣਾ। ਜਦੋਂ ਵੀ ਪਾਈਪਿੰਗ ਲਾਉਣੀ ਆ ਸਿੰਗਲ ਪੈਰ ਨਾਲ ਹੀ ਪਾਈਪਿੰਗ ਲਾਉਣੀ ਆ ਤੁਸੀਂ, ਠੀਕ ਹੈ। ਐਦਾਂ ਤੁਸੀਂ ਸਿਲਾਈ ਲਾ ਲੈਣੀ ਹੈ ਪਹਿਲਾਂ। ਤੇ ਇੱਥੇ ਤੱਕ ਹੀ ਪਾਈਪਿੰਗ ਲਾਉਣੀ ਆਪਾਂ ਨੇ, ਹਿੱਪ ਤੋਂ ਥੋੜਾ ਜਿਹਾ ਉੱਪਰ, ਠੀਕ ਆ। ਤੇ ਇੱਦਾਂ ਲਾ ਲਈ। ਹੁਣ ਇਹਨੂੰ ਗੁੰਮ ਕਿੱਦਾਂ ਕਰਨਾ ਹੈ ਇਹ ਦੇਖਿਓ ਤੁਸੀਂ। ਦੇਖੋ ਜਿਹੜਾ ਆਹ ਕੱਪੜਾ ਵਾਧੂ ਜਿਹਦਾ ਹੈ, ਆਪਾਂ ਨੇ ਇਹਨੂੰ ਕਟਿੰਗ ਕਰ ਦੇਣਾ, ਠੀਕ ਹੈ। ਤੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਇੱਦਾਂ ਰੱਖੀ ਦੀ ਨਾ ਆਪਾਂ ਨੇ ਪਾਈਪਿੰਗ ਇੱਧਰ, ਤੁਸੀਂ ਇਹਨੂੰ ਇੱਧਰੋਂ ਫੜਨਾ ਤੇ ਆਹ ਚੀਜ਼ ਉਰੇ ਰੱਖ ਲੈਣੀ ਹੈ, ਠੀਕ ਹੈ ਜੀ। ਰੱਖ ਲਈ ਤੇ ਆਹ ਚੀਜ਼ ਨਾ ਤੁਸੀਂ ਉਰੇ ਸੈੱਟ ਕਰ ਲੈਣੀ ਹੈ ਚੰਗੀ ਤਰ੍ਹਾਂ। ਫਿਰ ਉਸ ਤੋਂ ਬਾਅਦ ਤੁਸੀਂ ਨਾ ਉਰੇ ਤੋਂ ਇੱਦਾਂ ਫੜਨਾ ਤੇ ਇਹਨੂੰ ਇੱਦਾਂ ਫੋਲਡ ਕਰ ਦੇਣਾ। ਢਿੱਲੀ ਨਹੀਂ ਛੱਡਣੀ, ਖਿੱਚਣੀ ਨਹੀਂ ਹੈਗੀ, ਕੁਛ ਨਹੀਂ ਕਰਨਾ ਤੁਸੀਂ, ਐਨ ਪੂਰੀ ਬਰਾਬਰ ਆਉਣੀ ਚਾਹੀਦੀ ਆ ਵੀ ਨੀਚੇ ਕੱਪੜਾ ਵੀ ਨਾ ਵਧੇ, ਤੁਹਾਡੀ ਪਾਈਪਿੰਗ ਉੱਪਰ ਵੀ ਪੂਰੀ ਆ ਜੇ, ਠੀਕ ਹੈ ਜੀ। ਇੱਦਾਂ ਆ ਗਈ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਇਹਨੂੰ ਇੱਧਰੋਂ ਛੱਡ ਦੇਣਾ ਤੇ ਤੁਸੀਂ ਨਾ ਇੱਥੋਂ ਸਿਲਾਈ ਲਾਉਣੀ ਸਟਾਰਟ ਕਰ ਦੇਣੀ ਆ।
ਠੀਕ ਆ। ਆਹ ਚੀਜ਼ ਇੱਦਾਂ ਵਿੱਚ ਕਰ ਦੇਣੇ ਜਾਈ ਜਾਣਾ ਤੇ ਲਾਈਨਿੰਗ ਬਿਲਕੁਲ ਸੈੱਟ ਕਰ ਦੇਣੇ ਜਾਈ ਜਾਣਾ, ਤੇ ਇਹ ਨਾ ਹੋਵੇ ਇਕੱਲੀ ਤੁਹਾਡੀ ਲਾਈਨਿੰਗ ਇੱਥੇ ਹੋਵੇ, ਠੀਕ ਆ, ਤੁਹਾਡਾ ਇਹ ਵਾਲਾ ਕੱਪੜਾ ਵੀ ਵਿੱਚ ਐਡ ਹੋਣਾ ਚਾਹੀਦਾ, ਠੀਕ ਹੈ, ਇੱਦਾਂ। ਤੇ ਤੁਸੀਂ ਇੱਥੇ ਨਾਲ ਨਾਲ ਸਿਲਾਈ ਲਾ ਦੇਣੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਅੱਗੇ ਆ ਗਏ, ਆਹ ਵਾਲੀ ਜਿਹੜੀ ਨਾ ਉਰੇ ਉਰੇ ਲਾਈਨਿੰਗ ਦੀ ਬਹੁਤ ਜ਼ਿਆਦਾ ਦਿੱਕਤ ਆਉਂਦੀ, ਜਾਂ ਤਾਂ ਇਹਨੂੰ ਵਧਾ ਦਿੰਦੇ ਆ ਜਾਂ ਇਹਨੂੰ ਘਟਾ ਦਿੰਦੇ ਆ, ਹਨਾ। ਇਹ ਚੀਜ਼ ਤੁਸੀਂ ਕਿੱਦਾਂ ਕਰਨੀ ਆ, ਆਹ ਚੀਜ਼ ਉਰੇ ਫੇਰ ਸੈੱਟ ਕਰ ਦੇਣੀ, ਫਿਰ ਇਹਨੂੰ ਇੱਦਾਂ ਰੱਖ ਲੈਣਾ, ਵਲ ਨਹੀਂ ਪੈਣ ਦੇਣਾ ਤੁਸੀਂ ਬਿਲਕੁਲ ਵੀ ਇਹਦੇ ਵਿੱਚ। ਆਹ ਦੇਖੋ ਜੀ, ਜਿਵੇਂ ਹੁਣ ਮੈਂ ਸੈਟਿੰਗ ਕੀਤੀ ਇਹਦੀ, ਠੀਕ ਆ, ਆਹ ਚੀਜ਼ ਦੀ ਇੱਦਾਂ ਸੈਟਿੰਗ ਕਰਨੀ ਹੈ ਤੁਸੀਂ। ਆਹ ਉਰੇ ਐਨ ਬਰਾਬਰ ਆਉਣਾ ਚਾਹੀਦਾ, ਵੱਧ ਘੱਟ ਨਹੀਂ ਹੋਣਾ ਚਾਹੀਦਾ ਤੁਹਾਡਾ, ਠੀਕ ਆ। ਤੇ ਇਹਨੂੰ ਇੱਦਾਂ ਕਰਕੇ, ਠੀਕ ਹੈ, ਜਿਹੜੀ ਆਹ ਵਾਲੀ ਪਾਈਪਿੰਗ ਬਚ ਗਈ, ਇਹਨੂੰ ਤੁਸੀਂ ਕੀ ਕਰਨਾ, ਉਰੇ ਤੋਂ ਅੰਦਰਲੀ ਸਾਈਡ ਨੂੰ ਫੋਲਡ ਕਰ ਦੇਣਾ, ਠੀਕ ਹੈ ਜੀ। ਆਹ ਦੇਖੋ, ਇੱਦਾਂ ਫਿਨਿਸ਼ਿੰਗ ਨਾਲ ਲਾਉਣੀ ਆ ਪਾਈਪਿੰਗ ਤੁਸੀਂ, ਬਿਲਕੁਲ ਇੱਦਾਂ ਹੀ ਸੈੱਟ ਆਊਗੀ ਜੇ ਤੁਸੀਂ ਇਹ ਤਰੀਕੇ ਨਾਲ ਲਾਉਂਗੇ, ਠੀਕ ਆ। ਦੂਜੀ ਸਾਈਡ ਵੀ ਮੈਂ ਤੁਹਾਨੂੰ ਦੱਸ ਦਿੰਦੀ ਆ, ਕਈਆਂ ਦੇ ਨਾ ਉਰੇ ਤੋਂ ਮਤਲਬ ਜਿਹੜੀ ਲਾਈਨਿੰਗ ਆ ਉੱਪਰ ਨੂੰ ਚੱਕੀ ਜਾਂਦੀ ਹੈ, ਕਿਉਂਕਿ ਇਹ ਤਾਂ ਉੱਪਰੋਂ ਸਿਲਾਈ ਲੈ ਕੇ ਆਏ ਆਪਾਂ ਤਾਂ ਕਰਕੇ ਸੈੱਟ ਆ ਗਈ, ਠੀਕ ਆ। ਤੇ ਤੁਹਾਨੂੰ ਜਿਹੜੀ ਨੀਚੇ ਤੋਂ ਉੱਪਰ ਨੂੰ ਸਿਲਾਈ ਜਾਂਦੀ ਉਹ ਵੀ ਮੈਂ ਤੁਹਾਨੂੰ ਦੱਸਦੀ ਆ। ਤੇ ਇੱਧਰ ਦੇਖੋ ਜੀ, ਹੁਣ ਆਪਾਂ ਨੇ ਇੱਥੇ ਪਾਈਪਿੰਗ ਰੱਖਣੀ ਆ। ਇਹ ਪਾਈਪਿੰਗ ਪਤਾ ਮੈਂ ਕਿਉਂ ਇੱਥੇ ਰੱਖੀ ਆ? ਤੁਸੀਂ ਕਹਿਣਾ ਵੀ ਇੱਧਰ ਵੀ ਥੋੜ੍ਹੀ ਉਹ ਲੱਤੀ ਆ, ਮੈਂ ਤਾਂ ਲੱਤੀ ਆ ਕਿਉਂਕਿ ਨਾ ਕਸਟਮਰ ਨੇ ਆਪਾਂ ਨੂੰ ਪਾਈਪਿੰਗ ਲੈ ਕੇ ਦਿੱਤੀ ਹੋਈ ਆ ਸਾਢੇ ਤਿੰਨ ਮੀਟਰ ਲੱਤੀ ਦੀ, ਤੇ ਜਦ ਕਿ ਉਹਦੇ ਵਿੱਚ ਨਾ ਪੈਲਰ ਬਾਜੂ ਬਣ ਗਈ। ਪੈਲਰ ਬਾਜੂ ਬਣਾਉਣ ਕਰਕੇ ਨਾ ਆਪਣੀ ਜਿਹੜੀ ਲਾਈਨ ਆਪਣੀ ਸੌਰੀ ਪਾਈਪਿੰਗ ਆ ਇਹ ਥੁੜ ਗਈ, ਠੀਕ ਆ, ਕਿਉਂਕਿ ਇਹ ਪੂਰੀ ਪੂਰੀ ਉਹ ਇਹ ਚਾਰ ਮੀਟਰ ਲੈਣੀ ਪੈਂਦੀ ਆਪਾਂ ਨੂੰ ਸੂਟ ਲਈ। ਜਦੋਂ ਵੀ ਤੁਸੀਂ ਚਾਕਾਂ ਤੇ ਲਾਉਣੀ ਹੈ ਨਾ ਤਾਂ ਤੁਸੀਂ ਚਾਰ ਮੀਟਰ ਲੈ ਸਕਦੇ ਆ ਚਾਕਾਂ ਤੇ ਤੇ ਬਾਹਾਂ ਤੇ, ਨਾਲ ਗਲੇ ਤੇ ਵੀ ਅਟੈਚ ਕਰ ਸਕਦੇ ਆ, ਚਾਰ ਮੀਟਰ ਨਾਲ ਬਿਲਕੁਲ ਸਰ ਜਾਂਦਾ, ਠੀਕ ਆ। ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਤੁਸੀਂ ਆਹ ਸਿਲਾਈ ਇੱਦਾਂ ਲਾ ਦੇਣੀ ਆ, ਠੀਕ ਹੈ, ਉਰੇ ਤੋਂ ਵੀ ਥੋੜ੍ਹੀ ਜਿਹੀ ਵੱਧ ਲੈਣੀ ਇੰਨੀ ਕੁ, ਠੀਕ ਆ, ਤਾਂ ਜੋ ਆਪਣੇ ਦੂਜੇ ਚਾਕਾਂ ਨੂੰ ਵੀ ਸਰ ਜਾਵੇ, ਠੀਕ ਆ। ਦੂਜੇ ਚਾਕਾਂ ਤੇ ਆਪਣੇ ਤੇ ਪੂਰੀ ਆ ਜਾਣੀ। ਤੇ ਹੁਣ ਜਿਹੜੀ ਇੱਧਰ ਨੂੰ ਲੈ ਕੇ ਜਾਣੀ ਹੈ ਤੁਸੀਂ, ਉਰੇ ਤੋਂ ਇੱਦਾਂ ਰੱਖਣੀ ਆ, ਠੀਕ ਹੈ ਜੀ, ਰੱਖ ਲਈ। ਆਹ ਚੀਜ਼ ਇੱਦਾਂ ਫੋਲਡ ਕਰ ਦੇਣੀ ਆ, ਠੀਕ ਆ। ਕਰਨ ਤੋਂ ਬਾਅਦ ਤੁਸੀਂ ਉਰੇ ਤੋਂ ਸਿਲਾਈ ਲੈ ਕੇ ਆਉਣੀ ਆ ਇੱਦਾਂ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਤੁਸੀਂ ਕੱਪੜਾ ਨੀਚੇ ਤੋਂ ਘੇਰਾ ਚੱਕਣਾ, ਇਹਨੂੰ ਤੁਸੀਂ ਇੱਦਾਂ ਸੈੱਟ ਕਰਕੇ ਰੱਖ ਲੈਣਾ, ਠੀਕ ਆ। ਆਪਾਂ ਨੇ ਸਿਰਫ ਇੱਕ ਸਾਈਡ ਤੋਂ ਇੱਦਾਂ ਲਾਉਣੀ ਆ, ਆਹ ਚੀਜ਼ ਦੇਖੋ, ਹੁਣ ਤੁਸੀਂ ਇੱਥੇ ਆ ਗਏ ਨਾ, ਹੁਣ ਆ ਵੀ ਬਿਲਕੁਲ ਕੱਪੜਾ ਉਦਾਂ ਹੀ ਸੈੱਟ ਕਰਕੇ ਰੱਖਣਾ ਤੁਸੀਂ ਐਵੇਂ, ਠੀਕ ਹੈ ਜੀ। ਸੈੱਟ ਕਰ ਲਿਆ ਤੇ ਨੀਚੇ ਵਾਲੀ ਲਾਈਨਿੰਗ ਹੈ ਜਿਹੜੀ ਉਹ ਵੀ ਸੈੱਟ ਕਰ ਲੈਣੀ ਆ, ਵੀ ਜਦੋਂ ਆਪਾਂ ਸਿਲਾਈ ਲਾਉਣੀ ਆ ਵੀ ਉਹ ਇਕੱਠੀ ਨਹੀਂ ਹੋਣੀ ਚਾਹੀਦੀ ਕਿਧਰੇ ਪਾਸੇ ਨੂੰ ਵੀ, ਠੀਕ ਆ। ਤੇ ਫੇਰ ਉਰੇ ਤੋਂ ਸੇਮ ਐਦਾਂ ਹੀ ਉਰੇ ਤੱਕ ਲੈ ਕੇ ਆਉਣੀ ਆ, ਠੀਕ ਆ। ਉਰੇ ਤੋਂ ਫਿਰ ਤੁਸੀਂ ਐਦਾਂ ਫੜ ਲੈਣੀ ਆ ਇਹ, ਠੀਕ ਆ। ਉਰੇ ਵੀ ਵਲ ਨਹੀਂ ਪੈਣੇ ਚਾਹੀਦੇ, ਇਹ ਵੀ ਪੂਰੀ ਫਿਨਿਸ਼ਿੰਗ ਨਾਲ ਲੱਗੀ ਵੀ ਹੋਣੀ ਚਾਹੀਦੀ ਹੈ। ਤੇ ਉਰੇ ਤੋਂ ਵੀ ਸੈੱਟ ਐਦਾਂ ਹੀ ਕਰਨੀ ਹੈ ਇਹਦੇ ਉੱਪਰ, ਠੀਕ ਆ। ਪਾਈਪਿੰਗ ਦੇ ਉੱਪਰ ਪਾਈਪਿੰਗ ਰੱਖ ਦੇਣੀ ਹੈ ਤੁਸੀਂ, ਜਿਵੇਂ ਬਿਲਕੁਲ ਨਾਲ ਅਟੈਚ ਕਰਕੇ। ਫਿਟਿੰਗ ਵਾਲੀ ਸਿਲਾਈ ਦੇਖਣੀ, ਫਿਟਿੰਗ ਵਾਲੀ ਸਿਲਾਈ ਦੇ ਉੱਪਰ ਸਿਲਾਈ ਨਹੀਂ ਜਾਣੀ ਚਾਹੀਦੀ ਇਹ, ਠੀਕ ਆ, ਐਦਾਂ, ਠੀਕ ਹੈ ਜੀ। ਆਹ ਦੇਖੋ ਜੀ, ਉਰੇ ਤੋਂ ਇੱਦਾਂ ਪਾਈਪਿੰਗ ਨਿਕਲ ਆਉਣੀ ਇਹ, ਠੀਕ ਹੈ। ਆਪਾਂ ਨੇ ਇਹਨੂੰ ਸੂਈ ਨਾਲ ਬੰਦ ਕਰ ਦੇਣਾ ਜਾਂ ਫਿਰ ਉੱਪਰ ਜਿਹੜੀ ਦੱਬਵੀਂ ਸਿਲਾਈ ਲਾਉਂਗੇ ਉਹਦੇ ਨਾਲ ਬੰਦ ਹੋ ਜਾਣਾ ਇਹਨੇ। ਤੇ ਆਹ ਚੀਜ਼ ਦੇਖੋ ਹੁਣ ਤੁਸੀਂ, ਆਹ ਦੇਖੋ ਜੀ, ਠੀਕ ਹੈ, ਐਦਾਂ ਫਿਨਿਸ਼ਿੰਗ ਚਾਹੀਦੀ ਹੈ ਬਿਲਕੁਲ ਬਰਾਬਰ। ਆਹ ਦੇਖੋ, ਆਹ ਚੀਜ਼ ਵੀ ਐਨ ਇੱਦਾਂ ਓਕੇ ਹੋਣੀ ਚਾਹੀਦੀ ਹੈ, ਠੀਕ ਆ। ਤੇ ਹੁਣ ਮੈਂ ਦੂਜੀ ਸਾਈਡ ਲਾ ਕੇ ਤੁਹਾਨੂੰ ਸਾਰਾ ਮੈਂ ਤੁਹਾਨੂੰ ਦਿਖਾਉਣੀ ਆ ਐਂਡ 'ਚ ਵੀ ਕਿੱਦਾਂ ਫਿਨਿਸ਼ਿੰਗ ਆਈ ਇਹਦੀ। ਹਾਂਜੀ, ਆਪਾਂ ਨੇ ਪਾਈਪਿੰਗ ਲਾ ਲਈ ਜੀ ਤੇ ਤੁਸੀਂ ਦੇਖੋ ਫਿਨਿਸ਼ਿੰਗ, ਠੀਕ ਹੈ ਜੀ। ਐਦਾਂ ਤੁਸੀਂ ਫਿਨਿਸ਼ਿੰਗ ਨਾਲ ਲਾ ਸਕਦੇ ਆ, ਉੱਪਰ ਤੁਸੀਂ ਸਿਲਾਈ ਲਾ ਲੈਣੀ ਹੈ, ਠੀਕ ਆ। ਤੇ ਬਾਕੀ ਤੁਸੀਂ ਦੇਖੋ ਹੁਣ ਫੋਰ ਸਾਈਡ ਲੱਗੀ ਹੋਈ, ਠੀਕ ਹੈ ਜੀ। ਐਦਾਂ ਫਿਨਿਸ਼ਿੰਗ ਨਾਲ ਪਾਈਪਿੰਗ ਲਾਉਣੀ ਹੈ। ਜੇ ਤੁਸੀਂ ਇਹ ਤਰੀਕੇ ਨਾਲ ਪਾਈਪਿੰਗ ਲਾਉਂਗੇ ਨਾ, ਕਦੇ ਵੀ ਤੁਹਾਨੂੰ ਮਤਲਬ ਇਹ ਨਹੀਂ ਦਿੱਕਤ ਆਊਗੀ ਵੀ ਸਾਡੀ ਲਾਈਨਿੰਗ ਟੇਢੀ ਹੋ ਗਈ ਜਾਂ ਵਿੰਗੀ ਹੋ ਗਈ ਜਾਂ ਕੁਛ ਹੋ ਗਿਆ ਜਾਂ ਪਿੱਛੇ ਵਲ ਪੈਂਦੇ ਆ, ਠੀਕ ਆ। ਐਨ ਵਧੀਆ ਤਰੀਕੇ ਨਾਲ ਮਤਲਬ ਲਾਈਨਿੰਗ ਦੀ ਵੀ ਫਿਨਿਸ਼ਿੰਗ ਹੋਣੀ ਚਾਹੀਦੀ ਹੈ ਇੱਥੇ, ਹਨਾ, ਕਿਉਂਕਿ ਲਾਈਨਿੰਗ ਆਹ ਚੀਜ਼ ਬਰਾਬਰ ਹੋਣੀ ਚਾਹੀਦੀ ਆ ਵੀ, ਤਾਂ ਕਰਕੇ ਨਾ ਜਿਹੜੀ ਪਾਈਪਿੰਗ ਆ ਉਹ ਪੂਰੀ ਫਿਨਿਸ਼ਿੰਗ ਨਾਲ ਨਿਕਲ ਆਉਂਦੀ ਹੈ, ਠੀਕ ਆ। ਤੇ ਇੱਦਾਂ ਦੱਬਵੀਂ ਸਿਲਾਈ ਲਾਈ ਹੋਈ ਦੇਖੋ ਕਿੰਨੀ ਪ੍ਰੋਪਰ ਫਿਨਿਸ਼ਿੰਗ ਆ, ਠੀਕ ਹੈ ਜੀ। ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।